ਸੋਹਣੇ ਦੇਸ਼ ਪੰਜਾਬ ਦਾ ਇੱਕ ਬੜਾ ਪਿਆਰਾ ਜਿਹਾ ਸ਼ਹਿਰ ਜਲੰਧਰ। ਤੇ ਅਕਸਰ ਇਹ ਸ਼ਬਦ ਆਪਾਂ ਨੂੰ ਆਮ ਸੁਣਨ ਨੂੰ ਮਿਲਦਾ, ਜਲੰਧਰ। ਤੇ ਜੇ ਕੋਈ ਸਾਨੂੰ ਪੁੱਛ ਲਵੇ ਕਿ ਜਲੰਧਰ ਦਾ ਕੀ ਮਤਲਬ ਆ ਜਾਂ ਜਲੰਧਰ ਸ਼ਹਿਰ ਦਾ ਅਰਥ ਕੀ ਨਿਕਲਦਾ, ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਬੜਾ ਸੋਹਣਾ ਹੀ ਜਵਾਬ ਦਿੰਦੇ ਨੇ ਕਿ ਜਲੰਧਰ ਤੋਂ ਭਾਵ ਆ ਕਿ ਜਲ ਅੰਦਰ। ਜਲ ਅੰਦਰ ਤੋਂ ਭਾਵ ਕਿ ਜਿਹੜਾ ਧਰਤੀ ਜਲ ਦੇ ਅੰਦਰ ਸੀ, ਜਿਵੇਂ ਬਿਆਸ ਅਤੇ ਸਤਲੁਜ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ, ਦੋ ਦਰਿਆਵਾਂ ਦੇ ਵਿਚਲੇ ਇਲਾਕਾ ਜੋ ਪਾਣੀ ਦੇ ਅੰਦਰ ਸੀ, ਕਿਉਂਕਿ ਪਾਣੀ ਨੂੰ ਆਪਾਂ ਸਾਰੇ ਜਲ ਵੀ ਕਹਿ ਦਿੰਦੇ ਆਂ। ਜਲ ਤੋਂ ਭਾਵ ਆਮ ਤੌਰ ਤੇ ਅੱਜ ਵੀ ਅਸੀਂ ਜਦੋਂ ਕਿਤੇ ਗੁਰਦੁਆਰਾ ਸਾਹਿਬ ਜਾਂਦੇ ਜਾਂ ਹੋਰ ਸਥਾਨਾਂ ਤੇ ਜਾਂਦੇ ਹਾਂ ਤਾਂ ਹਮੇਸ਼ਾ ਇੱਕ ਸ਼ਬਦ ਵਰਤਿਆ ਜਾਂਦਾ, ਜਲ। ਇਸੇ ਤਰ੍ਹਾਂ ਪੁਰਾਤਨ ਸਮੇਂ ਦੇ ਵਿੱਚ ਵੀ ਇਹ ਜਲ ਸ਼ਬਦ ਪ੍ਰਚਲਿਤ ਸੀ ਕਿ ਇਹ ਜਿਹੜੀ ਧਰਤੀ ਸੀ ਦੋ ਦਰਿਆਵਾਂ ਦਾ ਹਿੱਸਾ ਸੀ, ਜਿਸ ਕਰਕੇ ਇਹ ਸਹਿਜੇ ਸਹਿਜੇ ਜਲ ਅੰਦਰ ਤੋਂ ਭਾਵ ਜਲੰਧਰ ਬਣ ਗਿਆ। ਤੇ ਕਿਸੇ ਭੈਣ ਭਰਾ ਦਾ ਹੋਰ ਕੋਈ ਵਿਚਾਰ ਹੋਵੇ ਜਾਂ ਕੋਈ ਹੋਰ ਅਰਥ ਹੋਵੇ ਤੇ ਜ਼ਰੂਰ ਸਾਂਝਾ ਕਰੇ। ਇਹ ਸੋਹਣਾ ਦੇਸ਼ ਪੰਜਾਬ ਦਾ ਇਹ ਸ਼ਹਿਰ ਖੂਬ ਤਰੱਕੀ ਕਰੇ, ਖੂਬ ਵਿਕਾਸ ਕਰੇ। ਇਹ ਜਲੰਧਰ ਸ਼ਹਿਰ ਦਾ ਬਾਹਰੀ ਦ੍ਰਿਸ਼ ਹੈ। ਬਹੁਤ ਸਾਰੇ ਸੱਜਣ ਮੇਰੇ ਨੇ ਜਲੰਧਰ ਸ਼ਹਿਰ ਤੋਂ, ਮੈਂ ਉਹਨਾਂ ਸਾਰਿਆਂ ਨੂੰ ਹੀ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ। ਅਰਦਾਸ ਬੇਨਤੀ ਕਰਦਾ ਹਾਂ, ਤੁਸੀਂ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਹੋਵਣ। ਇਹ ਜਲੰਧਰ ਸ਼ਹਿਰ ਦਾ ਜਿਹੜਾ ਇਲਾਕਾ ਆ, ਇਸ ਵੇਲੇ ਆਪਾਂ ਨੂੰ ਕ੍ਰਾਸ ਕਰ ਰਹੇ ਹਾਂ।